ਕਿਸੇ ਵੀ ਸਮਾਜ ਸੇਵੀ ਸੰਸਥਾ ਦੇ ਲਈ ਅਕਸ਼ਮ ਨੂੰ ਸਕਸ਼ਮ ਬਣਾਉਣਾ, ਇਹ ਸਭ ਤੋਂ ਅਹਿਮ ਕੰਮ ਹੈ ਕਿਸੇ ਵੀ NGO ਦਾ। ਔਰ ਅੱਖਾਂ ਕੁਦਰਤ ਦੀ ਨਿਆਮਤ ਆ, ਲੇਕਿਨ ਕਿਸੇ ਵਜ੍ਹਾ ਕਰਕੇ ਜਿਸ ਵੇਲੇ ਇਹਨਾਂ ਅੱਖਾਂ ਦੇ ਵਿੱਚ ਚਾਹੇ ਉਹ ਮੋਤੀਆ ਦਾ ਹੈ ਜਾਂ ਕੋਈ ਖਰਾਬੀ ਆਉਂਦੀ ਆ, ਅਗਰ ਉਹ ਅਕਸ਼ਮ ਹੋ ਜਾਂਦਾ ਕੋਈ ਵੀ ਮਰੀਜ਼, ਤਾਂ ਉਸ ਨੂੰ ਸਕਸ਼ਮ ਬਣਾਉਣ ਦੇ ਲਈ ਸਰਵ ਨੌਜਵਾਨ ਸਭਾ ਜਿਹੜੀ ਆ, ਹਰ ਮਹੀਨੇ ਸਾਡੇ ਸਰਦਾਰ ਜਤਿੰਦਰ ਸਿੰਘ ਜੀ ਕੁੰਦੀ ਸਾਹਿਬ, ਅਲਾਇੰਸ ਕਲੱਬ ਦੇ ਇੰਟਰਨੈਸ਼ਨਲ ਪੱਧਰ ਦੇ ਆਫਿਸ ਬੀਅਰਰ ਜਿਹੜੇ ਆ, ਉਹਨਾਂ ਦੇ ਪਰਮ ਸਹਿਯੋਗ ਦੇ ਨਾਲ ਸਰਵ ਨੌਜਵਾਨ ਸਭਾ ਔਰ ਸਰਵ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਡਾਕਟਰ ਤੁਸ਼ਾਰ ਅਗਰਵਾਲ ਜੀ ਦੇ ਪਰਉਪਕਾਰ ਸਦਕਾ, ਇਹਨਾਂ ਦੀ ਅਗਵਾਈ ਸਦਕਾ, ਇਹਨਾਂ ਦੇ ਸਹਿਯੋਗ ਸਦਕਾ ਅੱਜ ਫਿਰ ਅਸੀਂ ਇੱਕ ਸੁਭਾਸ਼ ਕੁਮਾਰ ਮਰੀਜ਼ ਦਾ ਜਿਹੜਾ ਅੱਖਾਂ ਦਾ ਸਫਲ ਉਹਨਾਂ ਦਾ ਮੋਤੀਆਬਿੰਦ ਦਾ ਆਪਰੇਸ਼ਨ ਜਿਹੜਾ ਕੀਤਾ ਵਾ, ਤੋਂ ਸਕਸੈਸਫੁਲ ਵੇ ਦੇ ਨਾਲ ਅਸੀਂ ਸਭ ਦੇ ਸਹਿਯੋਗ ਦੇ ਲਈ ਪਰਮ ਜਿਹੜੇ ਆ ਧੰਨਵਾਦੀ।
ਜੀ, ਅੱਜ ਸੁਸਾਇਟੀ ਦੇ ਵੱਲੋਂ ਬਹੁਤ ਹੀ ਇੱਕ ਉਮਦਾ ਸਾਨੂੰ ਇੱਕ ਐਗਜ਼ਾਮਪਲ ਪੇਸ਼ ਕੀਤੀ ਗਈ ਹੈ in interest of the mankind and humanity, ਜਿੱਥੇ ਅੱਜ ਦੇ ਦੌਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਬਈ ਇੰਨਾ ਕੁ ਜ਼ਿਆਦਾ, ਹੋਰ ਜ਼ਿਆਦਾ ਸੋਸ਼ਲ ਇਸ਼ੂਜ਼ ਦਾ ਕੰਮ ਚੱਲ ਰਿਹਾ ਹੈ ਤੇ ਇੱਥੇ ਹੀ ਇੱਕ ਸੁਸਾਇਟੀ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜਿੱਥੇ ਆਪਣੇ ਵੱਲੋਂ ਇੱਕ in the interest of mankind ਅੱਖਾਂ ਦਾ ਆਪਰੇਸ਼ਨ ਕਰਾਇਆ ਗਿਆ ਤੇ ਇਸ ਚੀਜ਼ ਦੀ ਅਸੀਂ ਪ੍ਰਸ਼ਾਸਨ ਦੇ ਹੋਣ ਦੇ ਨਾਤੇ ਬਹੁਤ ਸ਼ਲਾਘਾ ਕਰਦੇ ਹਾਂ ਤੇ ਇਹਨਾਂ ਨੂੰ ਜਿੱਥੇ ਵੀ ਕਿਤੇ ਸਾਡੇ ਸਹਿਯੋਗ ਦੀ ਲੋੜ ਪਏਗੀ, ਅਸੀਂ ਤਤਪਰਤਾ ਦੇ ਨਾਲ ਹਮੇਸ਼ਾ ਹੀ ਤਿਆਰ ਹਾਂ। Thank you.